ਹਾਂਜੀ, beetal ਬੱਕਰਿਆਂ ਦੇ ਸ਼ੌਕੀਨਾਂ ਦੇ ਲਈ ਅੱਜ ਦੀ ਵੀਡੀਓ ਆ ਜਿਹੜੀ ਬਹੁਤ ਹੀ ਖਾਸ ਹੋਣ ਜਾ ਰਹੀ ਆ। ਤੁਸੀਂ ਸਾਰੇ ਹੀ ਜਾਣਦੇ ਹੋ ਕਿ YOUNG FARMER channel ਨੇ ਸੈਦੋਕੇ ਬਲੱਡ ਲਾਈਨ ਨੂੰ ਜਿਸ ਤਰੀਕੇ ਦੇ ਨਾਲ ਫਿਲਮਾਇਆ ਹੈਗਾ, ਦਿਖਾਇਆ ਹੈਗਾ, ਤਾਂ ਪੂਰੀ ਦੁਨੀਆ ਨੇ ਸਾਡੀਆਂ ਵੀਡੀਓ ਨੂੰ ਬਹੁਤ ਪਸੰਦ ਕੀਤਾ। ਬਾਈ ਪੰਮਾ ਸੈਦੋਕੇ ਹੋਰਾਂ ਦੀ ਮਿਹਨਤ ਆ ਜਦੋਂ ਦੁਨੀਆ ਦੇ ਸਾਹਮਣੇ ਆਈ ਆ ਤਾਂ ਲੋਕਾਂ ਨੂੰ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਵੀ ਜਿਹੜੀ beetal ਬੱਕਰੀ ਹੈਗੀ ਆ, beetal ਬੱਕਰੇ ਆ, ਉਹ ਕੋਈ ਬੰਦੇ ਹੈਗੇ ਜਿਹੜੇ ਪਾਲ ਰਹੇ ਆ। ਤੇ ਆਪਾਂ ਥੋੜਾ ਸਮਾਂ ਪਹਿਲਾਂ ਬਾਈ ਪੰਮਾ ਸੈਦੋਕੇ ਵਾਲੀ ਬਲੱਡ ਲਾਈਨ ਦਿਖਾਈ ਸੀਗੀ, ਬਾਈ ਸ਼ੇਰਾ ਮੁਰਾਦ ਵਾਲਾ, ਉਹਨਾਂ ਦੀਆਂ ਵੀਡੀਓ ਕੀਤੀਆਂ ਸੀਗੀਆਂ। ਉਹ ਵੀਡੀਓ ਨੂੰ ਕਿੰਨਾ ਕੁ ਪਿਆਰ ਮਿਲਿਆ, ਕਿੱਥੋਂ ਕਿੱਥੋਂ ਤੱਕ ਵੀਡੀਓ ਗਈਆਂ, ਇਹ ਦੇਖਣ ਵਾਲੇ ਵੀ ਜਾਣਦੇ ਆ ਤੇ ਬਾਈ ਹੋਰਾਂ ਤੋਂ ਵੀ ਅੱਜ ਪੁੱਛਾਂਗੇ। ਅੱਜ ਦੁਬਾਰਾ ਆਏ ਆ ਪਿੰਡ ਮੁਰਾਦ ਵਾਲਾ, ਭੋਮਗੜ੍ਹ, ਜ਼ਿਲ੍ਹਾ ਫਾਜ਼ਿਲਕਾ, ਬਾਈ ਸ਼ੇਰ ਸਿੰਘ ਕੋਲੇ ਤੇ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਕੁਝ ਵੱਖਰੀਆਂ ਗੱਲਾਂ ਹੋਣਗੀਆਂ ਵੀਡੀਓ ਦੇ ਵਿੱਚ, ਜਾਨਵਰ ਵੀ ਦਿਖਾਵਾਂਗੇ, ਡਿਟੇਲ ਦੇ ਨਾਲ ਸਾਰੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਦੇ ਆਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਬਾਈ ਗੁਰਮੀਤ ਜੀ।
ਤੇ ਸਭ ਤੋਂ ਪਹਿਲਾਂ ਤਾਂ ਵਧਾਈਆਂ, ਤੁਸੀਂ ਫਾਰਮ ਬਹੁਤ ਸੋਹਣਾ ਬਣਾਈ ਬੈਠੇ ਹੋ ਨਾ।
ਹਾਂਜੀ ਹਾਂਜੀ, ਵਧਾਈਆਂ ਜੀ, ਪਰਮਾਤਮਾ ਸਭ ਨੂੰ ਵਧਾਵੇ ਜੀ।
ਹਾਂਜੀ,
ਤੇ ਬਾਕੀ ਤੁਹਾਡਾ ਜੀ ਆਇਆਂ ਨੂੰ ਜੀ, ਤੇ ਬਾਈ ਜਗਮੀਤ ਜੀ ਦਾ, ਗੁਰਮੀਤ ਜੀ ਦਾ, ਦੋਨਾਂ ਦਾ ਜੀ ਜੀ ਆਇਆਂ ਨੂੰ ਦੋਨਾਂ ਨੂੰ ਜੀ।
ਧੰਨਵਾਦ ਜੀ। ਹਾਂਜੀ, ਤੇ ਬਾਈ ਆਪਣੇ ਨਾਲ ਗੁਰਜੀਤ ਆਇਆ, ਕੈਮਰੇ ਤੇ ਖੜਾ ਬਾਈ ਹਨਾ। ਇਹ ਬਾਈ ਆ ਪਹਿਲਾਂ ਬਾਈ ਦੱਸ ਦਈਏ ਵੀ ਜਿਹੜੀ ਆਪਾਂ ਪਹਿਲਾਂ ਵੀਡੀਓ ਕੀਤੀ ਸੀਗੀ ਉਹ ਕਿੱਥੋਂ ਕਿੱਥੋਂ ਤੱਕ ਗਈ ਆ ਤੇ ਕਿਵੇਂ ਰਿਸਪੌਂਸ ਮਿਲਿਆ ਉਹਦਾ ਜੀ?
ਹਾਂਜੀ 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 ਬਾਈ ਜੀ, ਪਹਿਲੀ ਵੀਡੀਓ ਤਾਂ ਮੇਰੇ ਆਈਡੀਆ ਨਾਲ ਆਲ ਵਰਲਡ 'ਚ ਪਹੁੰਚੀ ਹੈ ਜੀ।
ਹਾਂਜੀ
ਮੈਨੂੰ ਇੰਗਲੈਂਡ ਤੋਂ ਬਾਈ ਕਰਨਵੀਰ ਹੈ ਜੀ, ਉਹਨਾਂ ਨੇ ਫੋਨ ਲਾਇਆ ਸੀ।
ਹਾਂਜੀ
ਇੱਕ ਸਰੂਪ ਵੀਰ ਦੀ ਹੈ ਜੀ ਆਸਟ੍ਰੇਲੀਆ 'ਚ, ਦੁਬਈ 'ਚੋਂ, ਕੈਨੇਡਾ 'ਚੋਂ, ਇੰਗਲੈਂਡ 'ਚੋਂ, ਹਰ ਥਾਂ 'ਚੋਂ ਮੈਨੂੰ ਜਿੰਨੀਆਂ ਵੀ ਹੈਗੀਆਂ, ਪਾਕਿਸਤਾਨ ਤੋਂ, ਹਰ ਥਾਂ 'ਚੋਂ ਮੈਨੂੰ ਫੋਨ ਆਏ ਜੀ।
ਹਾਂਜੀ ਹਾਂਜੀ
ਜਿਹੜੇ ਮੇਰੇ ਪੰਜਾਬੀ ਭਰਾ ਨੇ, ਉਹਨਾਂ ਭਰਾਵਾਂ ਨੇ ਵੀਡੀਓ ਦੇਖ ਕੇ ਬੜਾ ਹੀ ਮਹਿਸੂਸ ਗਰਵ ਕੀਤਾ ਵੀ ਪੰਜਾਬ ਦੀ ਵੀ ਅਸੀਂ ਕਿਹਾ ਸੀ ਵੀ ਅਸੀਂ ਪੰਜਾਬ ਦੀ ਸ਼ਾਨ ਨੂੰ ਵਧਾਉਣਾ ਹੈ, ਵੀ ਪੰਜਾਬ ਦੇ ਵਿੱਚ ਅਸੀਂ ਇਹ ਬਰੀਡ ਰੱਖਣੀ ਹੈ ਜੀ।
ਹੂੰ ਹਾਂਜੀ ਹਾਂਜੀ
ਤੇ ਉਹਨਾਂ ਭਰਾਵਾਂ ਨੇ ਮੈਨੂੰ ਕਿਹਾ ਜੀ, ਜਿਹੜੇ ਬਾਹਰ ਵਾਲੇ ਭਰਾਵਾਂ ਨੇ, ਵੀ ਬਾਈ ਜੀ ਅਗਰ ਸਾਡੀ ਕਿਤੇ ਜ਼ਰੂਰਤ ਪਵੇ ਨਾ, ਸਾਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ।
ਹੂੰ ਲੋਕਾਂ ਨੇ ਇਹ ਗੱਲ ਨੂੰ ਪਸੰਦ ਕੀਤਾ ਵੀ ਬੰਦਾ ਪੁਰਾਣੀ ਬਰੀਡ ਸੰਭਾਲ ਰਿਹਾ, ਇਹ ਚੀਜ਼ ਨੂੰ ਪਸੰਦ ਕੀਤਾ ਹਨਾ।
ਹਾਂਜੀ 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 ਹਾਂਜੀ
ਤੇ ਇੱਕ ਜਿਹੜੀ ਰੀਲ ਬਾਈ ਗੁਰਜੀਤ ਨੇ ਪਾਈ ਸੀ ਬੱਕਰੀ ਨਾਲ, ਉਹ ਵੀ ਬੜੀ ਚੱਲੀ ਸੀ ਵੀ ਬਾਰਡਰ ਤੇ ਬਾਈ ਬੱਕਰੀਆਂ ਸਾਂਭ ਰਿਹਾ ਹਨਾ,
ਉਹ ਬਹੁਤ ਚੱਲੀ ਸੀ। ਹਾਂਜੀ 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 ਬਾਈ ਗੁਰਜੀਤ ਜੀ ਨੇ ਕਿਹਾ ਸੀ ਵੀ ਬਾਰਡਰ ਤੇ ਬਾਈ ਪੰਮਾ ਜੀ ਨੇ ਇਹ ਬਰੀਡ ਭੇਜੀ ਹੈ ਤੇ ਇੰਨੀਆਂ ਵਧੀਆ ਬੱਕਰੀਆਂ ਤਿਆਰ ਕੀਤੀਆਂ ਨੇ ਵੀ ਪਾਕਿਸਤਾਨ ਦੇ ਉੱਤੇ ਖੜ ਕੇ ਵੀ ਵੀ ਪਾਕਿਸਤਾਨ ਵਾਲਿਆਂ ਨੂੰ ਵੀ ਪਤਾ ਲੱਗਦਾ ਵੀ ਅੱਜ ਪਾਕਿਸਤਾਨ ਦਾ ਢੂਆ ਭੰਨ ਗਈਆਂ ਇਹ ਬੱਕਰੀਆਂ।
ਭੇਜੀ ਆ। ਹਾਂਜੀ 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 ਸਹੀ ਹੈ।
ਦੋ ਛੇ ਦੰਦ ਪੰਤਾਲੀ ਇੰਚ ਪੱਠਾਂ ਤਿਆਰ ਕਰੀਆਂ ਸੀ ਜੀ ਮੈਂ।
ਠੀਕ ਹੈ ਬਾਈ।
ਅੱਜ ਤੁਹਾਨੂੰ ਦੂਜੀ ਵਾਰੀ ਦਿਖਾ ਦਿੰਦੇ ਹਾਂ, ਉਹ ਵੀ ਪੰਤਾਲੀ ਪਲੱਸ ਗਈਆਂ ਜੀ ਪੱਠਾਂ, ਖੀਰੀਆਂ ਚਾਲੀ ਬਿਆਲੀ ਤਿਆਰ ਹੋ ਗਈਆਂ ਆਪਣੇ ਕੋਲੇ। ਉਹ ਤੁਹਾਨੂੰ ਦੁਬਾਰਾ ਵੀਡੀਓ 'ਚ ਆਪਾਂ ਦਿਖਾ ਦਿੰਦੇ
ਹਾਂਜੀ ਹਾਂਜੀ ਵੀਡੀਓ ਨੂੰ ਬਾਈ ਹੋ ਗਏ ਹੋਣਗੇ ਚਾਰ ਮਹੀਨੇ ਹੋ ਗਏ ਹੋਣਗੇ ਨਾ ਜੀ?
ਹਾਂਜੀ ਹਾਂਜੀ ਚਾਰ ਚਾਰ ਕੁ ਮਹੀਨੇ ਹੋ ਗਏ ਜੀ।
ਚਾਰ ਕੁ ਮਹੀਨੇ ਹੋਏ ਹੋਣਗੇ।
ਹਾਂਜੀ
ਤੇ ਜਾਨਵਰ ਕਿੱਥੇ ਕਿੱਥੇ ਸੇਲ ਕੀਤੇ ਆ ਬਾਈ? ਉਸ ਤੋਂ ਬਾਅਦ ਆਏ ਆ ਵਪਾਰੀ ਤੁਹਾਡੇ ਕੋਲੇ?
ਬਾਈ ਜੀ, ਮੇਰੇ ਕੋਲ ਜੰਮੂ, ਮਹਾਰਾਸ਼ਟਰ।
ਮਹਾਰਾਸ਼ਟਰ। ਹਾਂਜੀ।
ਮਹਾਰਾਸ਼ਟਰ ਜਿਹੜਾ ਬਾਈ ਜੀ ਤੋਂ ਬੱਕਰਾ ਮੈਂ ਲਿਆਂਦਾ ਸੀ ਧੱਕਾ ਕਰਕੇ।
ਜਿਹੜਾ ਆਪਾਂ ਵੀਡੀਓ 'ਚ ਦਿਖਾਇਆ ਸੀਗਾ।
ਹਾਂਜੀ, ਧੱਕਾ ਕਰਕੇ।
ਹਾਂਜੀ।
ਉਹ ਵਸ਼ੀਮ ਹੈ ਕੋਈ ਇੱਥੋਂ ਮਹਾਰਾਸ਼ਟਰ ਤੋਂ, ਮੇਰੇ ਘਰੇ ਆ ਕੇ ਗੱਡੀ ਲੈ ਕੇ ਆਇਆ ਸੀ ਸਪੈਸ਼ਲ, ਆਪਣੇ ਘਰੋਂ ਆ ਕੇ ਲੈ ਕੇ ਗਿਆ ਸੀ ਜੀ ਉਹ ਬੱਚਾ।
ਹਾਂਜੀ। ਹੂੰ। ਅੱਛਾ ਜੀ।
ਤੇ ਹੋਰ ਬਹੁਤ ਬੱਚੇ ਵਿਕੇ ਜੀ। ਹੁਣ ਉਸ ਤੋਂ ਬਾਅਦ ਤਾਂ ਮੇਰੇ ਕੋਲ ਚਾਲੀ ਪੰਤਾਲੀ ਬੱਚੇ ਹੈਗੇ ਸੀ, ਇੱਕ ਵੀ ਬੱਚਾ ਨਹੀਂ ਰੁਕਿਆ ਜੀ।
ਹਾਂਜੀ।
ਦੋ ਪੱਠਾਂ ਬਹੁਤ ਮੁਸ਼ਕਲ ਨਾਲ ਰੱਖੀਆਂ ਜੀ, ਸਭ ਗਈਆਂ ਜੀ।
ਹਾਂਜੀ।
ਹਾਂਜੀ ਹਾਂਜੀ।
ਆਹ ਬੱਚਾ ਬਾਈ ਮਹਾਰਾਸ਼ਟਰ ਸੇਲ ਹੋਇਆ।
ਉਹ ਵਾਲਾ ਸੀਗਾ
ਇਹ ਜਦੋਂ ਆਪਾਂ ਪਹਿਲੀ ਵੀਡੀਓ ਕੀਤੀ ਸੀ ਬਾਈ ਪੰਮਾ ਸੈਦੋਕੇ ਦੀ, ਉਦੋਂ ਬਾਈ ਦੇ ਘਰੇ ਸੀ। ਉਸ ਤੋਂ ਬਾਅਦ ਬਾਈ ਸ਼ੇਰੇ ਕੋਲੇ ਆ ਗਿਆ ਸੀਗਾ। ਬਾਈ ਸ਼ੇਰੇ ਵਾਲੀ ਵੀਡੀਓ ਦੇ ਵਿੱਚ ਵੀ ਇਹ ਬੱਚਾ ਆਇਆ ਹਨਾ। ਤਾਂ ਇਹ ਜਿੰਨੀਆਂ ਫੋਟੋ ਲੱਗੀਆਂ ਹੈਗੀਆਂ ਸਾਰੀਆਂ ਆਪਣੇ ਕੈਮਰੇ ਸ਼ੂਟ ਹੋਈਆਂ, ਦੇਖ ਲਓ ਤੁਸੀਂ। ਤਾਂ ਬਹੁਤ ਸੋਹਣਾ ਬਾਈ ਨੇ ਹੁਣ ਤਿਆਰ ਕੀਤਾ ਸੈਟਅਪ। ਬਾਈ ਜਿਵੇਂ ਤੁਸੀਂ ਕੀਤਾ ਕਿਹਾ ਵੀ ਸਾਰੇ ਬੱਚੇ ਜਿਹੜੇ ਸੇਲ ਹੋ ਗਏ ਲਗਭਗ ਹਨਾ, ਦੂਰ ਦੂਰ ਤੱਕ ਆਪਣੀ ਬਰੀਡ ਗਈ ਆ, ਤੇ ਬੱਚੇ ਤਿਆਰ ਕਿਵੇਂ ਹੋ ਰਹੇ ਆ ਜੀ ਹੁਣ?
ਪੰਕਾ ਬੋਲ ਕੇ। ਹਾਂਜੀ ਹਾਂਜੀ ਜੀ ਜੀ ਬਾਈ ਜੀ, ਧੁੱਸਾਂ ਹੀ ਕੱਢੀ ਜਾਂਦੇ, ਬਹੁਤ ਚੰਗੇ ਬੱਚੇ ਤਿਆਰ ਕਰੇ।
ਅੱਛਾ ਅੱਛਾ।
ਹਾਂਜੀ, ਬਾਈ ਜੀ ਦਾ ਆਸ਼ੀਰਵਾਦ ਆਪਾਂ ਨੂੰ, ਬਾਈ ਪੰਮਾ ਜੀ ਦਾ ਜਿਵੇਂ।
ਹਾਂਜੀ। ਆਪਾਂ ਕਿਸੇ ਵੀ ਬਾਈ ਜਾਨਵਰ ਦਾ ਰੇਟ ਨਹੀਂ ਦੱਸਦੇ ਹੁੰਦੇ ਵੀਡੀਓ 'ਚ ਕਿੰਨੇ ਦਾ ਸੇਲ ਹੋਇਆ ਕਿਵੇਂ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੇ ਰੇਟਾਂ 'ਚ ਵੇਚੇ ਜੀ ਆਪਾਂ, ਜੇਕਰ ਨਹੀਂ ਲਾਉਂਦੇ ਰੇਟਾਂ।
ਰੇਟ ਤੁਸੀਂ ਵੇਚਿਆ ਕਿਉਂਕਿ ਵਧੀਆ ਰੇਟ ਤੇ ਵਿਕਿਆ ਹੋਊਗਾ। ਹਾਂਜੀ।
ਦੇਖੋ, ਜਿਹੜਾ ਲੈ ਗਿਆ ਉਹ ਆਪਣੇ ਹਿਸਾਬ ਨਾਲ ਲੈ ਕੇ ਜਾਂਦਾ ਹੈ, ਆਪਾਂ ਵੇਚੇ ਆਪਣੇ ਹਿਸਾਬ ਨਾਲ ਵੇਚੇ ਜੀ।
ਹਾਂਜੀ।
ਰੇਟ ਤੋਂ ਕਿਸੇ ਤੋਂ ਕੀ ਲੈਣਾ ਜੀ, ਮਤਲਬ ਕੋਈ ਫਾਇਦਾ ਨਹੀਂ ਰੇਟਾਂ ਰੂਟਾਂ ਦਾ ਜੀ।
ਠੀਕ ਹੈ ਬਾਈ। ਹਾਂਜੀ ਹਾਂਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਜਿਹੜੇ YOUNG FARMER ਦੇ ਸਬਸਕ੍ਰਾਈਬਰ ਆ, ਸ਼ੌਕੀਨ ਹੈਗੇ ਆ ਬੱਕਰੀਆਂ ਵਾਲੇ, ਸੈਦੋਕੇ ਬਲੱਡ ਲਾਈਨ ਨੂੰ ਪਸੰਦ ਕਰਦੇ ਆ, ਉਹਨਾਂ ਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੀ ਖਾਸ ਦਿਖਾ ਰਹੇ ਹਾਂ ਜੀ?
ਹਾਂਜੀ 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 ਹਾਂਜੀ। ਇੱਕ ਦੋ ਦੰਦ ਬੱਚਾ ਜੀ ਆਪਾਂ ਉਹ ਦਿਖਾਉਣ ਜਾ ਰਹੇ ਹਾਂ। ਸੰਤਾਲੀ ਇੰਚ ਦੋ ਦੰਦ ਬੱਚਾ ਕਰਿਆ ਆਪਾਂ।
ਸੰਤਾਲੀ ਇੰਚ।
ਜੀ ਜੀ, ਸੰਤਾਲੀ ਇੰਚ ਦੋ ਦੰਦ ਬੱਚਾ।
ਹਾਂਜੀ।
ਤੇ ਉਹ ਦਰਅਸਲ 'ਚ ਮਤਲਬ ਕਿ ਬਹੁਤ ਮਿਹਨਤ ਲਾ ਕੇ ਤਿਆਰ ਕਰਿਆ ਵੀ ਬਾਈਆਂ ਨੂੰ ਪਤਾ ਲੱਗੇ ਵੀ ਇਹ ਜਾਨਵਰ ਇਹਨਾਂ ਨੇ ਤਿਆਰ ਕੀਤੇ, ਵੀ ਖਾਲੀ ਗੱਲਾਂ ਨਹੀਂ ਜੀ।
ਹਾਂਜੀ। ਅੱਛਾ ਬਾਈ।
ਵੀ ਆਪਾਂ ਜਾਨਵਰ ਖੀਰੀਆਂ ਬਿਆਲੀ ਬਿਆਲੀ ਪੱਠਾਂ ਕਰਾ ਗਏ ਆਪਾਂ, ਤੇ ਸੰਤਾਲੀ ਇੰਚ ਦੋ ਦੰਦ ਬੱਚਾ ਕਰਵਾਇਆ ਜੀ।
ਠੀਕ ਹੈ ਜੀ। ਅੱਛਾ ਬਾਈ। ਠੀਕ ਹੈ ਬਾਈ, ਦਿਖਾ ਦਈਏ ਫਿਰ ਆਪਾਂ, ਬੁਲਾ ਲਓ ਜੀ।
ਵੀ ਆਪਾਂ ਹਾਂਜੀ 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 ਬਾਈ ਜੀ।
ਆ ਜਾਓ ਬਾਈ, ਤੁਹਾਨੂੰ ਬੱਚਾ ਦਿਖਾਉਣੇ ਆ ਹਨਾ, ਜਿਹੜਾ ਕਿ ਸੰਤਾਲੀ ਇੰਚ ਬਾਈ ਕਹਿ ਰਿਹਾ, ਦੋ ਦੰਦ ਤੇ ਸੰਤਾਲੀ ਇੰਚ ਸ਼ੇਰਾ ਬੱਕਰਾ ਜੀ। ਇਹ ਬਾਈ ਡਿਟੇਲ ਦੱਸ ਦਿਓ ਇਹਦੀ ਚੰਗੀ ਤਰ੍ਹਾਂ ਹਨਾ, ਕਿਹੜੇ ਬੱਕਰੇ ਦਾ ਆਪਣੇ ਦਾ, ਕਿੰਨੀ ਇਹਦੀ ਉਮਰ ਹੋ ਗਈ ਹੈ ਹਨਾ।
ਜੀ ਜੀ ਜੀ
ਲਓ ਬਈ, ਪਹਿਲਾਂ ਤਾਂ ਚੰਗੀ ਤਰ੍ਹਾਂ ਦੇਖ ਲਓ ਦੋਸਤੋ, ਸੰਤਾਲੀ ਇੰਚ ਹਨਾ ਹਾਈਟ ਆ ਜਿਹੜੀ, ਕੋਈ ਮਾਮੂਲੀ ਗੱਲ ਨਹੀਂ ਹੁੰਦੀ ਬਾਈ ਸੰਤਾਲੀ ਇੰਚ ਹੋਣਾ।
ਹਾਂਜੀ ਹਾਂਜੀ। ਇਹਦੇ ਬਰਾਬਰ ਖੜੋ ਤੁਸੀਂ, ਪਤਾ ਲੱਗ ਜਾਏਗਾ ਵੀ ਹਾਂ।
ਹਾਂ, ਆਹ ਦੇਖੋ ਜੀ, ਬੱਕਰੇ ਤੁਹਾਨੂੰ ਬਹੁਤ ਦਿਖਾਏ ਆ, ਬਹੁਤ ਲੋਕਾਂ ਕੋਲੇ ਬੱਕਰੇ ਚੰਗੇ ਚੰਗੇ ਖੜੇ ਆ ਜੀ ਹਨਾ। ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਦੇ ਘਰੇ ਬੱਚਾ ਬੱਕਰਾ ਮਾੜਾ ਤੇ ਇਹ ਬੜਾ ਚੰਗਾ, ਪਰ ਜਿਹੜੀ ਮਿਹਨਤ ਹੁੰਦੀ ਆ ਜਾਂ ਬਲੱਡ ਲਾਈਨ ਹੈਗੀ ਆ, ਉਹਨੇ ਆਪਦਾ ਰੰਗ ਦਿਖਾਉਣਾ ਹੀ ਹੁੰਦਾ।
ਹਾਂਜੀ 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 ਹਾਂਜੀ। ਜੀ ਜੀ ਜੀ।
ਬਾਈ ਦੱਸਿਓ ਥੋੜਾ ਡਿਟੇਲ ਨਾਲ ਇਸ ਬੱਚੇ ਬਾਰੇ।
ਇਹ ਜੀ ਆਪਣੇ ਭੂਤ ਦਾ ਬੱਚਾ ਹੈ।
ਭੂਰਾ ਭੂਤ ਜਿਹੜਾ ਬੱਕਰਾ ਉਹਦਾ ਬੱਚਾ ਜੀ।
ਜੀ ਜੀ ਹਾਂਜੀ, ਭੂਤ ਦਾ ਬੱਚਾ ਹੈ ਤੇ ਇਹਦੀ ਮਾਂ ਵੀ ਆਪਣੇ ਕੋਲ ਹੈ ਜੀ।
ਠੀਕ ਆ ਬਾਈ। ਠੀਕ ਹੈ ਜੀ।
ਤੇ ਮਾਂ ਇਹਦੀ ਸ਼ੇਰੀ ਹੈ ਜੀ।
ਮਾਂ ਦਾ ਰੰਗ ਕਿਹੋ ਜਿਹਾ ਸੀ ਬਾਈ ਇਹਦਾ? ਸ਼ੇਰ ਇਸੇ ਰੰਗ ਦੀ ਸੀ।
ਹਾਂਜੀ ਹਾਂਜੀ, ਲਾਲ ਸ਼ੇਰੀ ਪੱਠ ਹੈ ਜੀ।
ਆਪਣੇ ਘਰ ਦਾ ਜੰਪ ਵਾਲਾ ਇਹ?
ਘਰ ਦਾ ਜੰਪਲ ਹੈ ਬਾਈ। ਪੰਮਾ ਜੀ ਤੋਂ ਬੱਕਰੀ ਆਈ ਸੀਗੀ ਵੱਡੀ, ਜਿਹੜੀ ਆਪਾਂ ਪਿਛਲੀ ਵੀਡੀਓ 'ਚ ਦਿਖਾਈ ਸੀ ਪੰਦਰਾਂ ਸੋਲਾਂ ਸਾਲਾਂ ਦੀ।
ਹਾਂਜੀ ਹਾਂਜੀ, ਸਭ ਤੋਂ ਪੁਰਾਣੀ ਬੱਕਰੀ ਹੈ ਜਿਹੜੀ।
ਹਾਂਜੀ ਹਾਂਜੀ, ਅੱਜ ਵੀ ਦਿਖਾ ਦਿੰਨੇ ਆ।
ਅੱਛਾ,
ਇਹ ਉਹਦੀ ਧੀ ਦਾ ਪੁੱਤ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ
ਜਿਹੜੀ ਪੁਰਾਣੀ ਬੱਕਰੀ ਸੀ ਉਹਦੀ ਪੱਠ ਦਾ ਬੱਚਾ ਗਾ ਇਹ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਇਹਦੀ ਕਿੰਨੀ ਉਮਰ ਹੋ ਗਈ ਹੈ ਜੀ ਹੁਣ, ਕਿੰਨੇ ਮਹੀਨਿਆਂ ਦਾ? ਤੇ ਇਸ ਸਮੇਂ ਜਿਵੇਂ ਤੁਸੀਂ ਕਹਿ ਰਹੇ ਹੋ ਸੰਤਾਲੀ ਇੰਚ ਫੀਤੇ ਵਾਲੀ ਹਾਈਟ ਹੈ ਜੀ।
ਸੰਤਾਲੀ ਇੰਚ ਫੀਤੇ ਵਾਲੀ, ਦੋ ਦੰਦ ਜੀ, ਆਹ ਦੇਖ ਲਓ ਜੀ।
ਆਹ ਦੇਖੋ ਬਾਈ, ਦੰਦ ਦਿਖਾ ਦਿਓ ਬਾਈ ਕੋਲੇ ਆ ਕੇ। ਲਓ ਜੀ, ਚੈੱਕ ਕਰਾ ਦਿੰਨੇ ਆਪਾਂ।
ਮੈਂ ਉੱਥੇ ਦਿਖਾ
ਲਓ ਜੀ, ਇਹ ਨਾ ਕਿਸੇ ਨੂੰ ਲੱਗੇ ਵੀ ਉਹੀ ਮਰੀ ਜਾਂਦੇ ਆ। ਇਹ ਆਹ ਲਓ ਬਾਈ, ਚੰਗੀ ਤਰ੍ਹਾਂ ਦੇਖ ਲਿਓ ਬਾਈ।
ਲਓ ਇੱਕ ਮਿੰਟ।
ਸਹੀ ਆ ਬਾਈ, ਦੋ ਦੰਦ ਤੇ ਸੰਤਾਲੀ ਇੰਚ ਬਾਈ।
ਹਾਂ ਹਾਂਜੀ ਹਾਂ ਜੀ ਜੀ ਜੀ।
ਬਾਈ ਇਹਦੀ ਕੁਆਲਿਟੀ ਹੈ, ਜਿਵੇਂ ਉੱਚੇ ਮੱਥੇ 'ਚ ਆ ਗਿਆ, ਸਿੰਗ ਬੜਾ ਸੋਹਣਾ ਹਨਾ। ਤੇ ਇਹੋ ਜਿਹੇ ਬੱਚੇ ਬਹੁਤ ਘੱਟ ਜੰਮਦੇ ਆ।
ਹਾਂਜੀ ਹਾਂਜੀ ਹਾਂ, ਬਹੁਤ ਘੱਟ। ਆਹ ਦੇਖੋ ਜੀ, ਉੱਚਾ ਮੱਥਾ, ਇਹ ਕਲੰਗੀ ਵਾਲਾ ਇਹਨੂੰ ਕਹਿੰਦੇ ਆ ਜੀ।
ਕਲੰਗੀ ਵਾਲਾ ਬੱਕਰਾ ਕਹਿੰਦੇ ਆ।
ਹਾਂਜੀ, ਤੇ ਇੰਨਾ ਚੌੜਾ ਇਹਦਾ ਸਿੰਗ ਹੈ ਜੀ।
ਹਾਂਜੀ, ਆ ਜਾਓ ਬਈ, ਦਿਖਾ ਦਿਓ।
ਲਿਓ ਲਓ ਤੁਸੀਂ।
ਲਓ ਬਈ, ਚੈੱਕ ਕਰੋ ਹਨਾ ਧਿਆਨ ਨਾਲ ਬਈ।
ਹਾਂਜੀ, ਆਹ ਦੇਖੋ ਜੀ, ਆਹ ਕਲੰਗੀ ਵਾਲਾ ਜੀ, ਤੇ ਆਹ ਜਿਹੜਾ ਇੰਨਾ ਚੌੜਾ ਸਿੰਗ ਆ ਬੱਚੇ ਦਾ ਜੀ।
ਹਾਂਜੀ, ਹਾਂ, ਇਹ ਹੁੰਦਾ ਸਹੀ ਸਿੰਗ ਜਿਹੜਾ beetal ਦਾ ਹਨਾ, ਪੂਰਾ ਐਂ ਕੰਨੀ ਤੇ ਸਿੰਗ ਆ ਬਈ।
ਹਾਂਜੀ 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 ਜੀ ਜੀ।
ਤੇ ਬਈ ਜਿਵੇਂ ਕਈ ਪਹਿਲਾਂ ਕਹਿ ਦਿੰਦੇ ਬੰਦੇ ਯਾਰ ਸ਼ੇਰਾ ਰੰਗ, ਇਹਦੀ ਮਾਰਕੀਟ ਘੱਟ ਆ, ਇਹਦੀ ਡਿਮਾਂਡ ਘੱਟ ਆ।
ਹਾਂਜੀ ਹਾਂਜੀ ਹਾਂਜੀ
ਜਦੋਂ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ, ਤੁਹਾਨੂੰ ਫੋਨ ਬਹੁਤ ਆਏ ਹੋਣਗੇ ਬੱਕਰਿਆਂ ਬਾਰੇ ਵੀ। ਮੈਨੂੰ ਵੀ ਬੰਦਿਆਂ ਨੇ ਫੋਨ ਕੀਤੇ ਵੀ ਬਾਈ ਤੋਂ ਉਹ ਬੱਕਰਾ ਦਵਾ ਦਿਓ, ਸ਼ੇਰਾ ਦਵਾ ਦਿਓ, ਜਿਹੜਾ ਇੱਕ ਲੋਹਾ ਦਿਖਾਇਆ ਸੀ ਆਪਾਂ ਉਹ ਦਵਾ ਦਿਓ ਹਨਾ। ਇਹ ਬੱਚੇ ਫਿਰ ਤੁਸੀਂ ਸੇਲ ਤਾਂ ਨਹੀਂ ਕੀਤੇ ਪਹਿਲਾਂ ਹੀ?
ਹਾਂਜੀ ਹਾਂਜੀ। ਬਾਈ ਜੀ, ਆਹ ਬੱਚੇ ਦਾ ਮੈਨੂੰ ਘੱਟੋ ਘੱਟ ਦਸ ਪੰਦਰਾਂ ਬੰਦਿਆਂ ਦੇ ਫੋਨ ਆਏ ਸੀਗੇ, ਆਪਣੇ ਪੰਜਾਬੀ ਭਰਾਵਾਂ ਦਾ ਤੇ ਮਹਾਰਾਸ਼ਟਰ ਤੋਂ ਹੀ, ਤੇ ਦੋ ਚਾਰ ਪੰਜ ਬੰਦਿਆਂ ਨੇ ਚਾਰ ਲੱਖ ਰੁਪਇਆ ਉਦੋਂ ਲਾਇਆ ਸੀ ਜਦੋਂ ਆਪਾਂ ਛੋਟੀ ਵੀਡੀਓ ਕਰੀ ਸੀ, ਉਹਦੇ ਤਾਂ ਚਾਰ ਲੱਖ ਰੁਪਇਆ ਲਾਇਆ ਸੀ।
ਹਾਂਜੀ ਹਾਂਜੀ। ਅੱਛਾ, ਹਾਂਜੀ। ਇਹ ਬੱਕਰੇ ਨੂੰ ਜ਼ਿਆਦਾ ਪਸੰਦ ਕੀਤਾ ਸੀਗਾ ਲੋਕਾਂ ਨੇ।
ਨਹੀਂ, ਸਾਰਿਆਂ ਨੂੰ ਕਰਿਆ ਸੀ, ਪਰ ਉਹ ਕਹਿੰਦੇ ਸੀ ਛੋਟਾ ਬੱਚਾ ਦੇ ਦਿਓ ਦੋ ਦੰਦ, ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਕੋਈ ਗੱਲ ਨਹੀਂ ਬਾਈ ਜੀ ਦਿਆਂਗੇ, ਪਰ ਮੇਰਾ ਇਹ ਟਾਰਗੇਟ ਸੀ ਵੀ ਮੈਂ ਆਪਣੇ ਪੰਜਾਬ 'ਚ ਦਊਂਗਾ ਪੰਜਾਬੀ ਭਰਾਵਾਂ ਨੂੰ, ਭਾਵੇਂ ਰੇਟ ਆਪਾਂ ਨੂੰ ਘੱਟ ਮਿਲ ਜੇ ਵੱਧ ਮਿਲ ਜੇ ਉਹ ਅਲੱਗ ਗੱਲ, ਆਪਾਂ ਪੰਜਾਬ 'ਚ ਦੇਵਾਂਗੇ ਜੀ।
ਹਾਂ, ਅੱਛਾ ਅੱਛਾ, ਪੰਜਾਬ 'ਚ ਨਸਲ ਰਹਿਣੀ ਚਾਹੀਦੀ।
ਪੰਜਾਬ 'ਚ ਨਸਲ, ਇਹ ਪੰਜਾਬ ਦੀ ਨਸਲ ਹੈ ਜੀ, ਤੇ ਪੰਜਾਬ 'ਚ ਰੱਖਾਂਗੇ।
ਠੀਕ ਹੈ ਜੀ।
ਬਾਕੀ ਐਡੀ ਗੱਲ ਵੀ ਨਹੀਂ, ਬਾਹਰ ਵਾਲੇ ਭਰਾਵਾਂ ਨੂੰ ਵੀ ਦਿਆਂਗੇ, ਪਰ ਮੇਰਾ ਆਈਡੀਆ ਵੀ ਚੰਗਾ ਬੱਚਾ ਆਪਾਂ ਪੰਜਾਬ ਵਾਲੇ ਬੰਦਿਆਂ ਨੂੰ ਦੇਵਾਂਗੇ।
ਹਾਂਜੀ ਹਾਂਜੀ। ਬਈ ਇਹਦਾ ਹੁਣ ਦੋ ਦੰਦ ਤੇ ਸੰਤਾਲੀ ਇੰਚ ਆ, ਤੇ ਅੱਠ ਦੰਦ ਤੇ ਫਿਰ ਇਹ ਕਿੱਥੋਂ ਤੱਕ ਜਾਊਗਾ ਜੀ?
ਜੀ ਜੀ। ਇਹ ਪੰਜਾਹ ਪਲੱਸ ਜਾਊਗਾ, ਬਵੰਜਾ ਹੋਊਗਾ ਜੀ ਪੱਕਾ, ਗਰੰਟੀ ਆਪਣੀ।
ਅੱਛਾ, ਫਿਰ ਤਾਂ ਤੋੜੋਗੇ ਰਿਕਾਰਡ ਸਾਰੇ ਹਨਾ।
ਹਾਂਜੀ, ਆਹ ਦੇ ਆਹ ਦੇਖ ਲਓ ਤੁਸੀਂ ਕਿੱਥੇ ਆਉਂਦਾ ਜੀ।
ਹੂੰ, ਲਓ ਬਈ, ਕਰੋ ਚੈੱਕ।
ਆਹ ਦੇਖੋ ਇੱਥੇ ਆਉਂਦਾ ਜੀ, ਇੱਥੇ ਆਉਂਦਾ, ਆਹ ਦੇਖ ਲਓ ਤੁਸੀਂ।
ਬਾਕੀ ਬਈ ਐ ਨਹੀਂ ਵੀ ਇਕੱਲਾ ਕੱਦ ਹੀ ਆ ਹਨਾ, ਕਈ ਬੱਕਰਿਆਂ ਦਾ ਇਕੱਲਾ ਕੱਦ ਹੀ ਹੁੰਦਾ, ਬੱਕਰੇ ਦਾ ਜਿਹੜਾ ਬੋਡੀ ਸਟਰਕਚਰ ਆ ਗਿਆ ਹਨਾ ਜੀ, ਤੇ ਫਰੇਮ ਆ ਗਿਆ, ਪੇਟੀ ਪੂਟੀ ਦਾ ਬਹੁਤ ਚੌੜਾ ਬੱਕਰਾ।
ਹਾਂਜੀ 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 ਹਾਂ ਹਾਂਜੀ ਹਾਂਜੀ।
ਤੇ ਬਾਈ ਜੀ weight ਦੀ ਗੱਲ ਕਰੀਏ ਹੁਣ ਕਿੰਨਾ weight ਹੋਊਗਾ ਇਹਦੇ 'ਚ ਜੀ?
ਇਹ ਕੁਇੰਟਲ ਪਲੱਸ ਗਿਆ ਜੀ, ਦੋ ਦੰਦ ਬੱਚਾ ਕੁਇੰਟਲ ਪਲੱਸ ਗਿਆ ਅੱਜ।
ਅੱਛਾ ਜੀ।
ਬਈ ਕੱਦ ਕਿਵੇਂ ਕਰਾਉਂਦੇ ਹੋ? ਕੋਈ ਖੁਰਾਕ ਹੀ ਤੁਹਾਡੇ ਕੋਲ ਇਹੋ ਜਿਹੀ ਆ, ਕੋਈ ਮੰਤਰ ਆ ਤੁਹਾਡੇ ਕੋਲ ਇਹੋ ਜਿਹਾ, ਜਾਂ ਬੱਕਰੀਆਂ ਦੇ ਵਿੱਚ ਹੀ ਕੋਈ ਕਲਾ ਹੈਗੀ ਆ?
ਮੰ
ਇੰਨਾ ਕੱਦ ਕਿਵੇਂ ਕਰਾ ਲੈਂਦੇ ਹੋ?
ਮੰਤਰ ਤਾਂ ਜੀ ਬਾਈ ਜੀ ਨੇ ਕੁਛ ਦਿੱਤਾ, ਹੁਣ ਬਾਈ ਜੀ ਨੂੰ ਪਤਾ ਕੀ ਮੰਤਰ ਮਾਰਦੇ।
ਅੱਛਾ ਜੀ।
ਬਾਈ ਪੰਮਾ ਜੀ ਮੇਰੇ ਉਸਤਾਦ ਨੇ, ਤੇ ਜੋ ਕਹਿ ਦਿੰਦੇ ਜੀ ਆਪਾਂ ਬਸ ਉਹ ਜਿਵੇਂ ਕਹਿੰਦੇ ਆਪਾਂ ਉਵੇਂ ਕਰੀ ਜਾਂਦੇ ਆ।
ਹਾਂਜੀ, ਠੀਕ ਹੈ ਬਾਈ।
ਆਪਾਂ ਨੂੰ ਬਾਹਲਾ ਕੁਛ ਨਹੀਂ ਆਉਂਦਾ ਜੀ।
ਹਾਂਜੀ।
ਉੱਥੋਂ ਫੋਨ ਆਉਂਦੇ ਆ, ਜਿਵੇਂ ਕਹਿ ਦਿੰਦੇ ਆ ਵੀ ਤੂੰ ਐਂ ਕਰ ਲੈ, ਆਓ ਇਵੇਂ ਕੰਮ ਕਰ ਜੀ, ਆਪਾਂ ਉਵੇਂ ਕਰੀ ਜਾਂਦੇ ਆ।
ਹੂੰ।
ਹਾਂਜੀ, ਉਵੇਂ ਕਰੀ ਜਾਂਦੇ ਆ, ਕੋਈ ਚੱਕਰ।
ਇਹਦੀ ਮਾਂ ਦਾ ਕੱਦ ਕਿੰਨਾ ਸੀ ਬਾਈ?
ਇਹਦੀ ਮੈਂ ਪੰਤਾਲੀ ਹਾਈਟ ਆ ਜੀ।
ਪੰਤਾਲੀ ਇੰਚ ਦੀ ਮਾਂ ਬਈ, ਹਨਾ? ਤੇ ਜਿਹੜਾ ਇਹਦਾ ਪਿਓ ਆ ਬਈ, ਉਹਦਾ ਕੱਦ ਕਿੰਨਾ?
ਹਾਂਜੀ ਹਾਂਜੀ। ਉਹ ਉਣੰਜਾ ਇੰਚ ਹੈ।
ਠੀਕ ਹੈ ਜੀ, ਆਪਦੇ ਪਿਓ ਨਾਲੋਂ ਟੱਪੂ ਫਿਰ ਇਹ।
ਭੂਤ ਭੂਤ ਦਾ ਬੱਚਾ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਵੀਡੀਓ ਦੇ ਵਿੱਚ ਦੂਜੋ ਜਦੋਂ ਤੁਸੀਂ ਪਹਿਲਾਂ ਵਾਲੀ ਵੀਡੀਓ 'ਚ ਪੰਮੇ ਬਾਈ ਦਾ ਬਹੁਤ ਜ਼ਿਕਰ ਕੀਤਾ ਹਨਾ, ਬੜੇ ਲੋਕ ਕਹਿੰਦੇ ਵੀ ਬਾਈ ਪੰਮੇ ਦਾ ਨਾਮ ਬਹੁਤ ਲੈਂਦਾ ਬਾਈ, ਵੀ ਇਹੋ ਜਿਹਾ ਪੰਮੇ ਨੇ ਬਾਈ ਨੂੰ ਕੀ ਦੇਤਾ?
ਜੀ ਜੀ। ਹਾਂਜੀ ਹਾਂਜੀ। ਬਾਈ ਜੀ ਨੇ ਸਾਰਾ ਕੁਝ ਦਿੱਤਾ ਹੀ, ਆਪਣੇ ਕੋਲ ਹੈ ਕੀ ਸੀ?
ਹਾਂਜੀ।
ਮੇਰੇ ਕੋਲ ਤਾਂ ਕੁਝ, ਮੈਨੂੰ ਤਾਂ ਇਹਨਾਂ ਬਾਰੇ ਪਤਾ ਹੀ ਨਹੀਂ ਸੀ।
ਠੀਕ ਹੈ ਬਾਈ।
ਇਹ ਜਿਹੜੇ ਗਿਫਟ ਬਾਈ ਜੀ ਨੂੰ ਆਪਾਂ ਨੂੰ ਸੌਂ ਸੌਂਪੇ ਜੀ, ਤੇ ਮੈਂ ਉਹਨਾਂ ਦੀ ਕਦਰ ਕਰੀ ਜਾਨਵਰਾਂ ਦੀ, ਤੇ ਅੱਜ ਦੇਖ ਲਓ ਤੁਹਾਡੇ ਸਾਹਮਣੇ ਹੈ ਨਾ ਜੀ।
ਹੂੰ। ਬਹੁਤ ਵਧੀਆ ਬਾਈ ਨੇ ਜਾਨਵਰ।
ਜਿਹੜਾ ਕੁਝ ਦਿੱਤਾ ਆਪਾਂ ਨੂੰ ਬਾਈ ਜੀ ਨੇ ਦਿੱਤਾ ਜੀ, ਪਾਸੋਂ ਕੁਝ ਵੀ ਨਹੀਂ ਆਇਆ ਆਪਣੇ ਕੋਲ।
ਹਾਂ, ਠੀਕ ਹੈ ਬਾਈ।
ਟੋਟਲ ਜਾਨਵਰ ਬਾਈ ਜੀ ਦੇ ਆਪਣੇ ਕੋਲ, ਪੰਮਾ ਸੈਦੋਕੇ ਬਲੱਡ ਲਾਈਨ।
ਲਓ, ਹਾਂਜੀ, ਇੱਕੋ ਇੱਕ ਬਾਈ ਇਹੋ ਜਿਹਾ ਬੱਕਰੀ ਪਾਲਕ ਆ ਬਾਈ ਸ਼ੇਰ ਸਿੰਘ, ਜਿਨ੍ਹਾਂ ਨੇ ਸੈਦੋਕੇ ਬਲੱਡ ਲਾਈਨ ਤੇ ਇੰਨਾ ਡਟ ਕੇ ਕੰਮ ਕੀਤਾ ਹਨਾ, ਜਿਹਦਾ ਰਿਜ਼ਲਟ ਅੱਜ ਬਾਈ ਨੂੰ ਵੀ ਮਿਲ ਰਿਹਾ।
ਹਾਂਜੀ ਹਾਂਜੀ।
ਤੇ ਦੁਨੀਆ ਦੇ ਵਿੱਚ ਕਿਹੜੀ ਸਟੇਟ ਨਹੀਂ, ਆਪਣੇ ਇੰਡੀਆ ਦੇ ਵਿੱਚ ਇੰਡੀਆ ਦੇ ਵਿੱਚ ਕਿਹੜੀ ਸਟੇਟ ਨਹੀਂ ਜਿੱਥੇ ਬਾਈ ਦੇ ਜਾਨਵਰਾਂ ਦੀ ਮੰਗ ਨਹੀਂ ਹਨਾ। ਕਿਤੇ ਵੀ ਤੁਸੀਂ ਦੇਖ ਲਓ, ਜਿੱਥੇ ਵੀ beetal ਬੱਕਰੀ ਦੇ ਕੰਮ ਹੋ ਰਿਹਾ ਤਾਂ ਸਾਰੇ ਵਪਾਰੀ ਆ ਜਿਹੜੇ ਬਾਈ ਕੋਲ ਜਾਨਵਰਾਂ ਦੀ ਮੰਗ ਕਰਦੇ ਆ।
ਹਾਂਜੀ ਹਾਂਜੀ।
ਜਦੋਂ ਆਪਾਂ ਪਹਿਲਾਂ ਵਾਲੀ ਵੀਡੀਓ ਪਾਈ ਸੀਗੀ, ਸਾਨੂੰ ਵੀ ਬਹੁਤ ਫੋਨ ਆਏ, ਬਾਈ ਕੋਲ ਵੀ ਬਹੁਤ ਜਿਹੜਾ ਰਿਸਪੌਂਸ ਵਧੀਆ ਆਇਆ ਹਨਾ। ਤਾਂ ਬੱਚੇ ਵੀ ਬਾਈ ਨੇ ਜਿਵੇਂ ਦੱਸਿਆ ਵੀ ਕਿੱਥੇ ਕਿੱਥੇ ਇਸ ਬੱਕਰੇ ਇਸ ਲਾਈਨ ਦੇ ਗਏ ਹੈਗੇ ਆ।
ਹਾਂਜੀ ਹਾਂਜੀ।
ਤੇ ਅੱਜ ਤੁਸੀਂ ਦੇਖ ਲਓ, ਦੋ ਦੰਦ ਤੇ ਸੰਤਾਲੀ ਇੰਚ ਬੱਕਰਾ ਬਾਈ ਦੇ ਘਰੇ ਖੜਾ ਸੈਦੋਕੇ ਬਲੱਡ ਲਾਈਨ ਦਾ। ਇੱਕੋ ਇੱਕ ਬਲੱਡ ਲਾਈਨ ਪੰਜਾਬ ਦੀ ਜਿਹਦੇ ਬੱਕਰੇ ਸਭ ਤੋਂ ਜ਼ਿਆਦਾ ਵੇਟ ਕਰਦੇ ਨੇ, ਹਾਈਟ ਕਰਦੇ ਨੇ।
ਹਾਂਜੀ ਹਾਂਜੀ।
ਤੇ ਬਾਈ ਦੁੱਧ ਦੱਧ ਕਿਵੇਂ ਹੈਗਾ ਬੱਕਰੀਆਂ ਦਾ, ਜਿਹੜੀਆਂ ਤੁਹਾਡੇ ਕੋਲੇ ਬੱਕਰੀਆਂ?
ਦੁੱਧ ਬਹੁਤ ਹੈ ਜੀ, ਵਧੀਆ ਦੁੱਧ ਹੈ। ਜੇ ਦੁੱਧ ਨਾ ਹੋਵੇ ਆ ਬੱਚੇ ਕਿੱਥੋਂ ਤਿਆਰ ਹੋ ਜਾਣਗੇ?
ਹਾਂਜੀ।
ਇਹ ਦੁੱਧ ਦੇ ਸਿਰ ਤੇ ਤਿਆਰ ਹੁੰਦੇ, ਦੁੱਧ ਹੈ ਉੱਪਰੋਂ ਸਾਰਾ ਕੁਝ ਲੈਣਾ ਦੇਣਾ ਜੀ।
ਹੂੰ। ਲਓ ਬਾਈ, ਚੰਗੀ ਤਰ੍ਹਾਂ ਦੇਖ ਲਓ ਦੋਸਤੋ, ਫਿਰ ਵੀਡੀਓ ਦੀ ਸਮਾਪਤੀ ਕਰਾਂਗੇ।
ਹਾਂਜੀ। ਤੇ ਤੇ ਤੁਹਾਨੂੰ ਇੱਕ ਹੋਰ ਦੱਸਦੇ ਹਾਂ ਜੀ, ਜਦੋਂ ਪਹਿਲੀ ਵੀਡੀਓ ਕਰੀ ਸੀ, ਸੈਦੋਕੇ ਵਾਲਿਆਂ ਨੇ ਆਪਣਾ ਬਹੁਤ ਸਨਮਾਨ ਕਰਿਆ, ਭਰਾਵਾਂ ਨੇ ਬਹੁਤ ਫੋਨ ਆਏ, ਤੇ ਉਹਨਾਂ ਨੇ ਆਪਣਾ ਸਨਮਾਨ ਕਰਿਆ ਵੀ ਸਾਡੇ ਪਿੰਡ ਦੀ ਤੂੰ ਸ਼ਾਨ ਵਧਾਈ ਹੈ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਹਾਂ, ਪਿੰਡ ਦਾ ਨਾਮ ਬਹੁਤ ਲਿਆ ਸੀਗਾ।
ਹਾਂਜੀ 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 ਹਾਂਜੀ।
ਇਹ ਕਹਿਣ ਦੀਆਂ ਗੱਲਾਂ ਨਹੀਂ ਦੋਸਤੋ, ਬਾਈ ਨੇ ਸਪੈਸ਼ਲ ਪੋਸਟਰ ਲਾਏ ਆ ਹਨਾ ਇੱਥੇ ਕਿ ਜਿਨ੍ਹਾਂ ਨੇ ਆਪਾਂ ਨੂੰ ਕੰਮ ਸਿਖਾਇਆ, ਜਿਨ੍ਹਾਂ ਦੀ ਬਦੌਲਤ ਆਪਣਾ ਨਾਮ ਬਣਿਆ, ਉਹਨਾਂ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ।
ਹਾਂਜੀ ਹਾਂਜੀ।
ਬਾਈ ਸ਼ੇਰ, ਅੱਜ ਕੱਲ੍ਹ ਜਿਵੇਂ ਬਹੁਤ ਬੰਦੇ ਆ ਹਨਾ, ਗੁਣ ਲੈ ਕੇ ਬੰਦੇ ਨੂੰ ਭੁਲਾਉਣਾ ਤਾਂ ਦੂਰ ਦੀ ਗੱਲ, ਉਹਦਾ ਨਾਮ ਹੀ ਨਹੀਂ ਲੈਂਦੇ।
ਹਾਂਜੀ ਹਾਂਜੀ।
ਕਈ ਬੰਦਿਆਂ ਕੋਲੇ ਚੰਗੇ ਜਾਨਵਰ ਵੀ ਆ ਜਾਂਦੇ ਆ, ਬਾਅਦ ਦੇ ਵਿੱਚ ਕਹਿੰਦੇ ਯਾਰ ਇਹ ਤਾਂ ਸਾਡੇ ਆਪਦੇ ਆ, ਘਰ ਦੇ ਆ, ਹਨਾ।
ਹਾਂਜੀ ਹਾਂਜੀ।
ਇਸ ਤਰ੍ਹਾਂ ਦਾ ਵੀ ਅੱਜ ਕੱਲ੍ਹ ਬੱਕਰੀਆਂ ਦੇ ਵਿੱਚ ਚੱਲਦਾ ਹੈਗਾ।
ਇਹ ਬਾਈ ਜੀ, ਜੇ ਆਪਾਂ ਗਹਿਰੀ ਸੋਚ ਨਾਲ ਸੋਚੀਏ ਤੇ ਮੈਨੂੰ ਐਂ ਲੱਗਦਾ ਜਿਵੇਂ ਅਠਾਨਵੇਂ ਪਰਸੈਂਟ ਹੀ ਲੋਕ ਨੇ ਜਿਹੜੇ ਦਸ ਕੁ ਦਿਨ ਬਾਅਦ ਕਹਿ ਦਿੰਦੇ ਆ ਸਾਡੀ ਬਲੱਡ ਲਾਈਨ, ਪਰ ਬਲੱਡ ਲਾਈਨ ਹੁੰਦੀ ਨਹੀਂ ਜੀ।
ਹੂੰ। ਹਾਂਜੀ।
ਮੇਰਾ ਜਿੱਥੋਂ ਤੱਕ ਮੇਰੀ ਸੋਚ ਹੈ ਵੀ ਬਲੱਡ ਲਾਈਨ ਹੁੰਦੀ ਨਹੀਂ।
ਹਾਂਜੀ।
ਜਿਨ੍ਹਾਂ ਭਰਾਵਾਂ ਨੇ ਸਾਰੀ ਉਮਰ ਗਾਲ ਲਈ, ਉਹਨਾਂ ਦੇ ਪਿਓ ਦਾਦਿਆਂ ਨੇ ਵੀ ਕੰਮ ਕਰਿਆ, ਉਹਨਾਂ ਨੇ ਖੁਦ ਨਹੀਂ ਕਰੇ।
ਹੂੰ। ਹਾਂਜੀ।
ਬਾਈ ਜੀ ਨੇ ਹੁਣ ਪੰਤਾਲੀ ਪੰਜਾਹ ਸਾਲ ਗਾਲ ਲਏ ਜੀ ਇਸੇ ਲਾਈਨ 'ਚ, ਤੇ ਅੱਜ ਮੈਂ ਕਹਿ ਦਿਆਂ ਮੇਰੀ ਬਲੱਡ ਲਾਈਨ ਕਿੱਥੋਂ ਬਣ ਜੇਗੀ?
ਹਾਂਜੀ।
ਵੀ ਕੋਈ ਵੀ ਬੰਦਾ ਮੈਨੂੰ ਸਮਝਾਓ, ਮੈਂ ਕਹਿ ਦਿਆਂਗਾ ਮੇਰੀ ਬਲੱਡ ਲਾਈਨ, ਪਰ ਮੇਰੇ ਸਮਝ 'ਚ ਨਹੀਂ ਆਉਂਦੀ ਤੇ ਮੇਰੇ ਜਿੰਦੇ ਜੀ ਮੇਰੀ ਬਲੱਡ ਲਾਈਨ ਹੋ ਹੀ ਨਹੀਂ ਸਕਦੀ।
ਹਾਂਜੀ। ਹੋ ਨਹੀਂ ਸਕਦੀ।
ਹਾਂਜੀ, ਹੋ ਨਹੀਂ ਸਕਦੀ। ਮੇਰੇ ਜਵਾਕ ਕਹਿ ਦੇਣ ਤੇ ਇਹ ਬਾਈ ਜੀ ਦਾ ਹੀ ਚੱਲੇਗਾ ਜੀ ਆਪਣੇ ਹੁੰਦਿਆਂ ਤਾਂ, ਤੇ ਜਦ ਤੱਕ ਮੈਂ ਕੰਮ ਕਰ ਰਿਹਾ ਆਪਣੇ ਤਾਂ ਬਾਈ ਜੀ ਹੈ ਜੀ, ਇਹਨਾਂ ਤੋਂ ਬਿਨਾਂ ਤਾਂ ਮੇਰਾ ਕੁਝ ਵੀ ਨਹੀਂ।
ਨਾ ਬੰਦੇ ਦਾ ਚੱਲਦਾ ਹੀ ਚੱਲਦਾ ਹਨਾ ਜੇ। ਹਾਂ। ਹਾਂਜੀ। ਠੀਕ ਹੈ ਜੀ। ਇੱਕ ਬਾਈ ਤੁਹਾਡੇ ਪਿੱਛੇ ਫੋਟੋ ਲੱਗੀ ਹੈ ਬੱਕਰੀ ਦੀ, ਇਹ ਆਪਾਂ ਵਧੀਆ ਦਿਖਾਈ ਸੀ ਵੀਡੀਓ ਦੇ ਵਿੱਚ, ਤੇ ਇਹ ਬੱਕਰੀ ਨੂੰ ਵੀ ਬੜਾ ਪਸੰਦ ਕੀਤਾ।
ਜੀ ਜੀ।
ਇਹ ਵੀ ਮੰਗੀ ਉਹ ਲੋਕਾਂ ਨੇ ਵੀ ਇਹਦਾ ਬੱਚਾ ਦਿਓ ਸਾਨੂੰ, ਇਹ ਬੱਕਰੀ ਦੱਸੋ ਵੇਚਣੀ ਆ ਤਾਂ।
ਹਾਂਜੀ ਹਾਂਜੀ। ਇਹਦੇ ਤਾਂ ਇੰਨੇ ਕੁ ਪੈਸੇ ਲਏ ਸੀ ਜੀ ਬਾਹਰ ਵਾਲੇ, ਇਹਦਾ ਤੇ ਬੁੰਦੀ ਦਾ ਦੋਨਾਂ ਦਾ ਹੀ, ਵੀ ਬੰਦਾ ਸੋਚ ਹੀ ਨਹੀਂ ਸਕਦਾ।
ਹਾਂਜੀ।
ਜੇ ਆਪਾਂ ਕੁੱਕੜੀ ਦੇਤੀ ਤਾਂ ਮਗਰ ਆਂਡੇ ਕਿੱਥੋਂ ਖਾਵਾਂਗੇ?
ਠੀਕ ਹੈ ਜੀ। ਅੱਛਾ।
ਹਾਂ, ਵੀ ਜਿਹੜੀ ਸੋਨੇ ਦਾ ਆਂਡਾ ਦੇਣ ਵਾਲੀ ਕੁੱਕੜੀ ਉਹ ਨਹੀਂ ਦੇਣੀ। ਹਾਂਜੀ, ਇਹਦੇ ਬੱਚੇ ਵੇਚਤੇ ਸੀ ਮੈਂ ਬਹੁਤ ਮਹਿੰਗੇ ਰੇਟਾਂ 'ਚ, ਦੋ ਬੱਚੇ ਸੀਗੇ, ਕੋਈ ਧੱਕਾ ਕਰਕੇ ਲੈ ਗਿਆ ਜੀ, ਆ ਮਹਾਰਾਸ਼ਟਰ ਲੈ ਗਏ ਜੀ।
ਹਾਂਜੀ। ਹਾਂਜੀ। ਅੱਛਾ, ਕਿੱਥੇ ਗਏ ਆ ਬੱਚੇ ਦੇ ਜੀ?
ਜੀ ਜੀ ਜੀ।
ਮਹਾਰਾਸ਼ਟਰ ਗਏ ਆ।
ਹਾਂਜੀ, ਉਹ ਕਹਿੰਦੇ ਬੱਕਰੀ ਨਹੀਂ ਤਾਂ ਬੱਚੇ ਦੇ ਦਿਓ ਜੀ।
ਕਿੰਨੇ ਕਿੰਨੇ ਟਾਈਮ ਦੇ ਸੀ ਬੱਚੇ ਜੀ?
ਬੱਚੇ ਹਫ਼ਤੇ ਹਫ਼ਤੇ ਦੇ ਚੱਕ ਲੈ ਗਏ ਜੀ। ਉਹ ਕਹਿੰਦੇ ਬਾਅਦ 'ਚ ਮਿਲੇ ਜਾਂ ਨਾ ਮਿਲੇ ਸਾਨੂੰ ਜੀ, ਇੱਕ ਇੱਕ ਹਫ਼ਤੇ ਦੇ ਬੱਚੇ ਚੱਕ ਲੈ ਗਏ।
ਠੀਕ ਹੈ ਜੀ।
ਹਾਂਜੀ, ਅਜੇ ਵੀ ਮੰਗੀ ਜਾਂਦੇ ਆ ਭਰਾ, ਉਹ ਕਹਿੰਦੇ ਦਿਓ ਸਾਨੂੰ ਬੱਚੇ ਜੀ।
ਅੱਛਾ, ਇਹ ਬੱਕਰਾ ਇਸੇ ਬੱਕਰੀ ਦਾ ਹੀ ਹੈ ਜੀ?
ਉਸੇ ਬੱਕਰੀ ਦਾ ਬੱਚਾ।
ਲਓ ਬਈ ਦੋਸਤੋ, ਇਹ ਬੱਕਰਾ ਜਿਹੜਾ ਹਨਾ, ਜਿਹੜੀ ਫੋਟੋ ਵਾਲੀ ਬੱਕਰੀ ਹੈ, ਇਹਦਾ ਕੀ ਨਾਂ ਬੱਕਰੀ ਦਾ?
ਹਾਂਜੀ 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 ਹਾਂ।
ਲੱਡੂ।
ਲੱਡੂ, ਲੱਡੂ ਦਾ ਹੀ।
ਲੱਡੂ ਦਾ ਬੱਚਾ ਬਈ ਇਹ, ਲੱਡੂ ਬੂੰਦੀ ਬਾਈ ਕੋਲੇ ਜੋੜੀ ਹੈ ਬੱਕਰੀਆਂ ਦੀ।
ਹਾਂਜੀ ਹਾਂ।
ਤਾਂ ਇਹ ਬੱਕਰਾ ਵੀ ਲੱਡੂ ਦਾ ਹਨਾ।
ਜੀ ਜੀ।
ਤੇ ਤੁਸੀਂ ਬਾਈ ਕਮੈਂਟ ਕਰਕੇ ਜਰੂਰ ਦੱਸਣਾ ਬੱਕਰਾ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਬਾਈ ਸ਼ੇਰ ਸਿੰਘ ਦੀਆਂ ਹੋਰ ਵੀ ਵੀਡੀਓ ਆਪਣੇ ਚੈਨਲ ਤੇ ਆ ਰਹੀਆਂ, ਤੁਸੀਂ ਸਾਰੇ ਪਿਆਰ ਜਰੂਰ ਦਿਓ ਹਨਾ।
ਲਿਓ।
ਬਾਕੀ ਫੋਟੋਆਂ ਬਾਈ ਸਾਰੀਆਂ ਦਿਖਾ ਦਿਓ ਇੱਕ ਵਾਰੀ।
ਹਾਂਜੀ ਹਾਂ।
ਆਹ ਦੇਖ ਲਓ ਜਿਹੜੀ ਜੋੜੀ ਆਪਾਂ ਨਾਂ ਲਿਆ ਸੀਗਾ, ਇਹ ਲੱਡੂ ਬੂੰਦੀ, ਇਹ ਜੋੜੀ ਆ ਗਈ ਬੱਕਰੀਆਂ ਦੀ। ਤਾਂ ਇਹ ਬੱਕਰਾ ਜਿਹੜਾ ਆਪਾਂ ਵੀਡੀਓ ਦਿਖਾਇਆ ਇਸ ਬੱਕਰੀ ਦਾ ਨਾ ਨਾ ਜੀ, ਇਸ ਬੱਕਰੀ ਦਾ ਬੱਚਾ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਬਾਈ ਦੇ ਜਿਹੜੇ ਬਰੀਡਰ ਆ ਗਏ ਦੋਨੋਂ, ਭੂਰਾ ਭੂਤ ਤੇ ਇਹ ਵੱਡਾ ਬੱਕਰਾ ਜੀ।
ਜੀ ਜੀ। ਨਹੀਂ ਨਹੀਂ, ਉਹ ਵਾਲਾ ਬੱਚਾ ਹੀ ਹੈ, ਦੋਨੇ ਬੱਚੇ ਆ।
ਹਾਂ, ਇਹ ਬੱਚਾ ਹੀ ਜਿਹੜਾ ਫੋਟੋ 'ਚ ਆ ਗਿਆ। ਤਾਂ ਬਾਈ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਬੱਕਰਾ ਦਿਖਾਇਆ, ਆਪਾਂ ਡਿਟੇਲ ਦੇ ਨਾਲ ਇਹਦੀ ਜਾਣਕਾਰੀ ਦਿੱਤੀ ਆ।
ਜੀ ਜੀ। ਹਾਂਜੀ ਹਾਂਜੀ।
ਤਾਂ ਕਮੈਂਟ ਕਰਕੇ ਦੋਸਤੋ ਜਰੂਰ ਦੱਸਿਓ ਕਿ ਬੱਕਰਾ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੀ ਕੁਆਲਿਟੀ, ਹਾਈਟ ਕਿਵੇਂ ਦੀ ਲੱਗੀ।
ਆਹ ਦੇਖੋ ਜੀ, ਇੱਥੇ ਲੱਗਦਾ ਬੱਕਰਾ।
ਹਾਂਜੀ, ਠੀਕ ਹੈ ਬਾਈ, ਧੰਨਵਾਦ ਜੀ।
ਜੀ ਜੀ।